ਸਗਲ ਦੁਆਰ ਕੋ ਛਾਡਿ ਕੈ ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਾਧ ਸੰਗਤ ਜੀ, ਦਾਸ ਵੱਲੋਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਤਿਹਾਸ ਪੜ੍ਹਾਂਗੇ ਖੇਤ ਹਰਾ ਕੀਤਾ। ਮਹਾਰਾਜ ਜੀ ਨੇ ਖੇਤ ਕਿਵੇਂ ਹਰਾ ਕੀਤਾ, ਇਹ ਹੈਗਾ ਭਾਗ ਚੌਥਾ। ਤਬ ਆਗਿਆ ਪਰਮੇਸ਼ਰ ਕੀ ਹੋਈ, akalpurkh ਜੀ ਦੀ ਆਗਿਆ ਹੋਈ। ਜੋ ਇੱਕ ਦਿਨ ਕਾਲੂ ਕਹਿਆ, ਨਾਨਕ ਜੀ ਇੰਜ ਕਰੋ, ਤੁਸੀਂ ਘਰ ਦੀਆਂ ਮੱਝਾਂ ਚਾਰਨ ਲੈ ਜਾਓ। ਮਹਾਰਾਜ ਜੀ ਘਰ ਦੀਆਂ ਮੱਝਾਂ ਲੈ ਗਏ ਚਾਰਨ। ਫਿਰ ਮਹਾਰਾਜ ਜੀ ਇੱਕ ਦਿਨ ਮੱਝਾਂ ਚਰਾ ਲਿਆਏ। ਅਗਲੇ ਦਿਨ ਮਹਾਰਾਜ ਜੀ ਮੱਝਾਂ ਖੁੱਲ੍ਹੀਆਂ ਛੱਡ ਕੇ ਇੱਕ ਜਿਹੜਾ ਕਣਕ ਦਾ ਬੰਨਾ ਸੀ, ਉਹਦੇ ਦੁਆਲੇ ਸੁੱਤੇ ਸੁੱਤੇ ਪੈ ਗਏ। ਮਹਾਰਾਜ ਜੀ ਸੋ ਗਏ ਕਣਕ ਦੇ ਬੰਨੇ ਦੁਆਲੇ। ਤਦ ਮੱਝਾਂ ਇੱਕ ਭੱਟੀ ਦੇ ਖੇਤ ਵੱਲ ਭੱਜਦੀਆਂ ਜਾਂਦੀਆਂ ਹਨ ਅਤੇ ਉਹਦਾ ਖੇਤ ਉਜਾੜ ਦਿੰਦੀਆਂ ਹਨ। ਭੱਟੀ ਆ ਜਾਂਦਾ ਹੈ ਅਤੇ ਕਹਿੰਦਾ ਹੈ, ਵੇ ਭਾਈ, ਇਹ ਕੀ ਕਰਿਆ ਹੈ? ਮੇਰਾ ਖੇਤ ਉਜਾੜ ਦਿੱਤਾ ਹੈ ਤੇਰੀਆਂ ਮੱਝਾਂ ਨੇ। ਮਹਾਰਾਜ ਜੀ ਨੂੰ ਇੰਜ ਬੋਲਿਆ। ਉਹਨੂੰ ਐਂ ਨਹੀਂ ਪਤਾ ਸੀ ਕਿ ਇਹ ਖੁਦ akalpurkh ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਆਪ ਨਰਾਇਣ ਆਏ ਨੇ, ਇਹਨਾਂ ਨੂੰ ਮੈਂ ਇਸ ਤਰ੍ਹਾਂ ਨਾ ਬੋਲਾਂ। ਬੜੀ ਹੀ ਉਪਭਾਸ਼ਾ ਉਹਨੇ ਮਹਾਰਾਜ ਜੀ ਪ੍ਰਤੀ ਜਿਹੜੀ ਹੈ ਉਹ ਬੋਲੀ ਅਤੇ ਮਹਾਰਾਜ ਜੀ ਨਾਲ ਲੜਨ ਲੱਗਾ। ਫਿਰ ਮਹਾਰਾਜ ਜੀ ਨੂੰ ਧੱਕੇ ਨਾਲ ਰਾਏ ਬੁਲਾਰ ਪਾਸ ਲੈ ਗਿਆ। ਉਹਨਾਂ ਨੂੰ ਜਾ ਕੇ ਕਹਿੰਦਾ, ਇਹ ਦੇਖੋ, ਇਹਨਾਂ ਦੀਆਂ ਮੱਝਾਂ ਨੇ ਮੇਰਾ ਖੇਤ ਉਜਾੜ ਦਿੱਤਾ ਹੈ। ਰਾਏ ਬੁਲਾਰ ਜੀ ਨੇ ਕਿਹਾ, ਇਹ ਤਾਂ ਰੱਬ ਦੇ ਫਕੀਰ ਹਨ, ਰੱਬ ਦਾ ਸਵੈ ਰੂਪ ਹਨ, ਆਪਾਂ ਮਹਿਤਾ ਕਾਲੂ ਜੀ ਨੂੰ ਬੁਲਾਉਂਦੇ ਹਾਂ। ਤਦ ਫੇਰ ਉਹਨਾਂ ਨੇ ਮਹਿਤਾ ਕਾਲੂ ਜੀ ਨੂੰ ਬੁਲਾਇਆ ਅਤੇ ਕਿਹਾ, ਇਹ ਤਾਂ ਰੱਬ ਦੇ ਫਕੀਰ ਹਨ, ਤੁਸੀਂ ਇੰਜ ਕਰੋ, ਤੁਸੀਂ ਜੋ ਪੈਸੇ ਹਨ ਉਹ ਲੈ ਲਵੋ। ਤਾਂ ਮਹਾਰਾਜ ਜੀ ਨੇ ਕਿਹਾ, ਜੇ ਇਹਨਾਂ ਦਾ ਖੇਤ ਉਜੜਿਆ ਹੋਏ ਤਾਂ ਤੁਸੀਂ ਮੈਨੂੰ ਪੁੱਛਿਓ, ਇਹਨਾਂ ਦਾ ਤਾਂ ਖੇਤ ਹੀ ਨਹੀਂ ਉਜੜਿਆ। ਭੱਟੀ ਕਹਿੰਦਾ, ਮੇਰਾ ਖੇਤ ਉਜੜਿਆ ਹੈ, ਮੈਨੂੰ ਮੁਨਾਫਾ ਦਿਓ, ਨਹੀਂ ਤਾਂ ਮੈਂ ਜਿਹੜਾ ਹੈ ਤੁਰਕਾਂ ਕੋਲ ਜਾ ਕੇ ਸ਼ਿਕਾਇਤ ਕਰਾਂਗਾ, ਉਸ ਸਮੇਂ ਦੀ ਸਰਕਾਰ ਕੋਲ ਜਾ ਕੇ ਸ਼ਿਕਾਇਤ ਕਰਾਂਗਾ। ਤਦ ਮਹਾਰਾਜ ਜੀ ਕਹਿੰਦੇ ਹਨ, ਤੁਸੀਂ ਆਪਣੇ ਸਿਪਾਹੀ ਭੇਜ ਦਿਓ, ਉੱਥੇ ਜਾ ਕੇ ਦੇਖੋ, ਕੋਈ ਵੀ ਇੱਕ ਵੀ ਜੇ ਉੱਥੋਂ ਫਸਲ ਉਜੜੀ ਹੋਵੇ ਤਾਂ ਤੁਸੀਂ ਮੈਨੂੰ ਕਹਿਓ। ਤਦ ਰਾਏ ਬੁਲਾਰ ਜੀ ਨੇ ਆਪਣੇ ਸਿਪਾਹੀ ਭੇਜੇ ਅਤੇ ਕਿਹਾ, ਵੀ ਜਾ ਕੇ ਦੇਖ ਕੇ ਆਓ। ਜਦੋਂ ਗਏ ਮਹਾਰਾਜ ਦੇ ਨਾਲ ਉਹ, ਅਤੇ ਉਹ ਭੱਟੀ ਗਿਆ, ਨਾਲ ਮਹਿਤਾ ਕਾਲੂ ਜੀ ਗਏ, ਰਾਏ ਬੁਲਾਰ ਜੀ ਗਏ, ਉਹਨਾਂ ਦੇ ਸਿਪਾਹੀ ਗਏ। ਜਾ ਕੇ ਦੇਖਿਆ, ਉੱਥੇ ਜਿਹੜਾ ਇੱਕ ਵੀ ਭੱਠਾ ਸੀ, ਇੱਕ ਵੀ ਜਿਹੜਾ ਕਣਕ ਦਾ ਉਹ ਸੀਗਾ ਬੂਟਾ, ਉੱਥੋਂ ਉਖੜਿਆ ਨਹੀਂ ਹੋਇਆ ਸੀਗਾ। ਸਾਰਾ ਖੇਤ ਉਵੇਂ ਹੀ ਹਰਾ ਪਿਆ ਸੀ। ਫਿਰ ਭੱਟੀ ਬੜਾ ਹੈਰਾਨ ਹੁੰਦਾ ਹੈ ਅਤੇ ਮਹਾਰਾਜ ਜੀ ਦੇ ਚਰਨਾਂ 'ਤੇ ਨਮਸਕਾਰ ਕਰ ਦਿੰਦਾ ਹੈ। ਫਿਰ ਮਹਾਰਾਜ ਜੀ ਉੱਥੇ ਸੂਹੀ ਮਹੱਲਾ ਪਹਿਲਾ ਇਹ ਉਚਾਰਦੇ ਹਨ ਜੀ। ਜੋਗੀ ਹੋਵੈ ਜੋਗਵੈ, ਜੋਗੀ ਹੋਵੇ ਜੋਗਵੈ, ਭੋਗੀ ਹੋਵੈ ਖਾਇ, ਤਪੀਆ ਹੋਵੇ ਤਪ ਕਰੈ, ਤੀਰਥ ਮਲ ਮਲ ਨਾਇ। ਤੇਰਾ ਸੱਦੜਾ ਸੁਣੀਜੈ ਭਾਈ ਜੇ ਕੋ ਬਹਿ ਅਲਾਇ। ਰਹਾਉ। ਜੈਸਾ ਬੀਜੈ ਸੋ ਲੁਣੈ, ਜੋ ਖੱਟੈ ਸੋ ਖਾਇ। ਅੱਗੈ ਪੁੱਛ ਨ ਹੋਵਈ, ਜੋ ਸਣ ਨੀਸਾਣੈ ਜਾਇ। ਤੈਸੋ ਜੈਸਾ ਕਾਢੀਐ, ਜੈਸੀ ਕਾਰ ਕਮਾਇ। ਜੋ ਦਮ ਚਿਤ ਨ ਆਵਈ, ਸੋ ਦਮ ਬਿਰਥਾ ਜਾਇ। ਇਹੋ ਤਨ ਵੇਚੀ ਬੈਕਰੀ, ਜੇ ਕੋ ਲਏ ਵਿਕਾਇ। ਨਾਨਕ ਕੰਮ ਨ ਆਵਈ, ਜਿਤ ਤਨ ਨਾਹੀ ਸੱਚਾ ਨਾਉ। ਜੇ ਆਪਣੇ ਕੋਲ ਸੱਚਾ ਨਾਮ ਨਹੀਂ ਹੈ। ਤਬ ਰਾਏ ਬੁਲਾਰ ਜੀ ਉਸ ਭੱਟੀ ਕੋ ਝੂਠਾ ਕਰਾਰ ਦਿੱਤਾ ਅਤੇ ਗੁਰੂ ਨਾਨਕ ਅਤੇ ਕਾਲੂ ਜੀ ਦੋਵੇਂ ਘਰ ਆਏ ਗਏ। ਮਹਾਰਾਜ ਅਤੇ ਮਹਿਤਾ ਕਾਲੂ ਜੀ ਦੋਨੇ ਘਰ ਆਏ ਗਏ ਜੀ। ਤਬ ਰਾਏ ਬੁਲਾਰ ਜੀ ਨੇ ਉਸ ਭੱਟੀ ਨੂੰ ਝੂਠਾ ਕਰਾਰ ਦੇ ਦਿੱਤਾ। ਜੇ ਸਾਡੇ ਕੋਲ ਨਾਮ ਨਹੀਂ ਹੈ, ਸਭ ਕੁਛ ਬਿਰਥਾ ਹੈ। ਇਉਂ ਮਹਾਰਾਜ ਜੀ ਨੇ ਖੇਤ ਹਰਾ ਕੀਤਾ ਜੀ। ਜੇ ਕੋਈ ਆਪ ਜੀ ਨੂੰ ਕੁੜਮਾਈ ਦਾ ਵਿਆਹ ਅਤੇ ਖੇਤ ਹਰਿਆ ਕੀਤਿਆਂ ਵਾਲੀ ਸਾਖੀ ਵਿੱਚ ਕੋਈ ਗਲਤੀ ਲੱਗਦੀ ਹੈ, ਤੁਸੀਂ ਕਮੈਂਟ ਕਰ ਸਕਦੇ ਹੋ। ਦਾਸ ਨੂੰ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਦਾਸ ਨਵਾਂ ਹੈ, ਗਲਤੀ ਹੋ ਜਾਂਦੀ ਹੈ ਜੀ। ਜੋ ਵੀ ਇਸ ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ ਭਾਈ ਵੀਰ ਸਿੰਘ ਜੀ ਵਾਲੀ, ਦਾਸ ਉਹੀ ਸੁਣਾਉਂਦਾ ਹੈ, ਉਹੀ ਪੜ੍ਹਦਾ ਹੈ। ਅਤੇ ਦਾਸ ਗ੍ਰੰਥਾਂ ਵਿੱਚੋਂ ਮਿਹਨਤ ਕਰਦਾ ਹੈ, ਸੁਣਿਆ ਸੁਣਾਇਆ ਕੁਛ ਵੀ ਨਹੀਂ ਸੁਣਾਉਂਦਾ। ਜੋ ਕਿ ਅਸੀਂ ਰਾਮ ਜੀ ਦੇ ਪ੍ਰਸੰਗ ਸ਼ਾਰਟ ਵੀਡੀਓ ਦੇ ਵਿੱਚ ਅੱਡ ਪਾਉਂਦੇ ਹਾਂ, ਉਹ ਵੀ ਦਾਸ ਗ੍ਰੰਥਾਂ ਵਿੱਚੋਂ ਪੜ੍ਹਦਾ ਹੈ। ਇੱਕ ਗ੍ਰੰਥ ਹੈ ਕ੍ਰਿਸ਼ਨ ਜੀ ਅਤੇ ਰਾਮ ਜੀ ਦਾ, ਕ੍ਰਿਸ਼ਨ ਅਤੇ ਰਾਮ ਅੰਮ੍ਰਿਤ, ਕੁਛ ਇਸ ਤਰ੍ਹਾਂ ਕਰਕੇ ਉਸ ਗ੍ਰੰਥ ਦਾ ਨਾਮ ਹੈ, ਥੋੜ੍ਹਾ ਵਿਸਰਿਆ ਹੋਇਆ ਹੈ। ਉਸ ਵਿੱਚੋਂ ਦਾਸ ਪੜ੍ਹਦਾ ਹੈ ਰਾਮ ਜੀ ਅਤੇ ਕ੍ਰਿਸ਼ਨ ਜੀ ਦੇ ਕਿੱਸੇ। ਕ੍ਰਿਸ਼ਨ ਜੀ ਦੀ ਹਜੇ ਕੋਈ ਵੀਡੀਓ ਪਾਈ ਨਹੀਂ, ਪਹਿਲਾਂ ਰਾਮ ਜੀ ਦੀ ਪੂਰੀਆਂ ਵੀਡੀਓ ਆਪਾਂ ਪਾ ਲਈਏ, ਫਿਰ ਕ੍ਰਿਸ਼ਨ ਜੀ ਦਾ ਪ੍ਰਸੰਗ ਅੱਗੇ ਕਰਾਂਗੇ। ਇਹ ਹਜੇ ਮਹਾਰਾਜ ਜੀ ਦਾ ਜੋ ਅਸੀਂ ਇਤਿਹਾਸ ਸੁਣਾ ਰਹੇ ਹਾਂ, ਇਹ ਜਦੋਂ ਮਹਾਰਾਜ ਜੀ ਘਰੇ ਰਹਿੰਦੇ ਸਨ ਛੋਟੇ ਹੁੰਦੇ, ਜਦੋਂ ਮਹਾਰਾਜ ਜੀ ਦਾ ਵਿਆਹ ਹੋ ਗਿਆ ਉਸ ਤੋਂ ਬਾਅਦ ਵਾਲਾ ਪ੍ਰਸੰਗ ਹੈ। ਹਜੇ ਆਪਾਂ ਪਹਿਲੀ ਉਦਾਸੀ ਤੱਕ ਵੀ ਨਹੀਂ ਪਹੁੰਚੇ। ਆਪਾਂ ਨੇ ਚਾਰ ਭਾਗ ਪਾ ਦਿੱਤੇ ਹਨ, ਚਾਰ ਭਾਗ। ਇਹ ਉਦਾਸੀਆਂ ਨਹੀਂ ਹਜੇ ਸ਼ੁਰੂ ਹੋਈਆਂ। ਮਹਾਰਾਜ ਜੀ ਦੀ ਪਹਿਲੀ ਉਦਾਸੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਮਹਾਰਾਜ ਜੀ ਖਾਂਦੇ ਹਨ ਭਾਗੋ ਦੇ, ਜਦੋਂ ਮਿੱਸੀ ਰੋਟੀ ਖਾਂਦੇ ਹਨ ਮਹਾਰਾਜ ਜੀ, ਉਦੋਂ ਪਹਿਲੀ ਉਦਾਸੀ ਸ਼ੁਰੂ ਹੁੰਦੀ ਹੈ। ਅਤੇ ਜਦੋਂ ਬਾਬਰ ਨੂੰ ਜਾਬਰ ਦਾ ਖਿਤਾਬ ਦਿੰਦੇ ਹਨ, ਉਦੋਂ ਮਹਾਰਾਜ ਜੀ ਦੀ ਸ਼ਾਇਦ ਪਹਿਲੀ ਉਦਾਸੀ ਸ਼ੁਰੂ ਹੁੰਦੀ ਹੈ। ਵੈਸੇ ਦਾਸ ਨੂੰ ਇਹ ਵਿਸਰਿਆ ਹੋਇਆ ਹੈ, ਦਾਸ ਆਪ ਜੀ ਨੂੰ ਕੱਚੀ ਗੱਲ ਨਹੀਂ ਕਰੇਗਾ। ਪਹਿਲਾਂ ਦਾਸ ਇਹ ਪਹਿਲੀ ਉਦਾਸੀ ਬਾਰੇ ਉੱਥੋਂ ਪੜ੍ਹੇਗਾ ਗ੍ਰੰਥ ਵਿੱਚੋਂ, ਪੁਰਾਤਨ ਜਨਮ ਸਾਖੀ ਵਿੱਚੋਂ, ਅੱਗੇ ਜੋ ਵੀ ਆਉਂਦਾ ਹੈ, ਫਿਰ ਦਾਸ ਆਪ ਜੀ ਨੂੰ ਸੁਣਾਏਗਾ। ਜਦੋਂ ਬੇਬੇ ਨਾਨਕੀ ਜੀ ਮਹਾਰਾਜ ਨੂੰ ਫਰੰਦੇ ਕੋਲੋਂ ਰਬਾਬ ਖਰੀਦ ਕੇ ਦਿੰਦੇ ਹਨ ਭਾਈ ਮਰਦਾਨਾ ਜੀ ਨੂੰ, ਉਦੋਂ ਮਹਾਰਾਜ ਜੀ ਪਹਿਲੀ ਉਦਾਸੀ ਜਿਹੜੀ ਆਪਣੀ ਸ਼ੁਰੂ ਕਰਦੇ ਹਨ। ਇਹ ਹੈ ਜੋ ਮਹਾਰਾਜ ਜੀ ਦਾ ਘਰ ਵਾਲਾ ਇਤਿਹਾਸ ਹੈ, ਉਹ ਸੁਣਾ ਰਹੇ ਹਾਂ। ਜੇ ਇਤਿਹਾਸ ਵਿੱਚ ਕੋਈ ਗਲਤੀ ਭੁੱਲ ਚੁੱਕੀ ਹੋ ਗਈ ਹੋਵੇ, ਆਪ ਜੀ ਕੌਮ ਨਹੀਂ ਦਾਸ ਨੂੰ ਸਿਖਾਉਣਾ ਹੈ, ਆਪ ਜੀ ਖਿਮਾ ਕਰ ਦੇਣਾ। ਜੇ ਕੋਈ ਸ਼ਬਦ ਵਿੱਚ ਵਿਸ਼ਰਾਮ ਬਹੁਤ ਜ਼ਿਆਦਾ ਗਲਤ ਲੱਗ ਜਾਂਦੇ ਹਨ, ਦਾਸ ਤੋਂ ਅਜੇ ਨਵਾਂ ਹੈ, ਘਬਰਾਹਟ ਹੋ ਜਾਂਦੀ ਹੈ, ਘਬਰਾ ਜਾਂਦਾ ਹੈ ਦਾਸ, ਆਪ ਜੀ ਕਮੈਂਟ ਕਰਕੇ ਦੱਸ ਸਕਦੇ ਹੋ, ਦਾਸ ਉਸ ਚੀਜ਼ ਨੂੰ ਅੱਗੇ ਵਾਸਤੇ ਸੁਧਾਰਨ ਦੀ ਕੋਸ਼ਿਸ਼ ਕਰੇਗਾ। ਆਓ ਜੀ, ਹੁਣ ਤੱਕ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣੀ। ਆਪ ਜੀ ਨੇ ਕਮੈਂਟ ਕਰਕੇ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨੀ ਵੀਡੀਓ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਕਿ ਦਾਸ ਦਾ ਹੌਸਲਾ ਵੱਧਦਾ ਰਹੇ ਅਤੇ ਦਾਸ ਇਸ ਤਰ੍ਹਾਂ ਹੀ ਅੱਗੇ ਮਿਹਨਤ ਕਰੇ, ਵਧੀਆ ਮਿਹਨਤ ਕਰੇ। ਜੇ ਆਪ ਜੀ ਨੇ ਗ੍ਰੰਥਾਂ ਬਾਰੇ ਜਾਣਨਾ ਹੈ ਵੀ ਮੈਂ ਕਿਸ ਗ੍ਰੰਥ ਵਿੱਚੋਂ ਜੋ ਹੈ ਇਤਿਹਾਸ ਪੜ੍ਹਦਾ ਹਾਂ, ਤਾਂ ਆਪ ਜੀ ਕਮੈਂਟ ਕਰੋ, ਫਿਰ ਮੈਂ ਆਪ ਜੀ ਨੂੰ ਦੋ ਆਪ ਜੀ ਨੂੰ ਐਪ ਦੱਸਾਂਗਾ ਜਿਸ ਵਿੱਚ ਸਾਰੇ ਗ੍ਰੰਥ ਹਨ, ਅਤੇ ਇੱਕ ਐਪ ਦੱਸਾਂਗਾ ਜਿਸ ਵਿੱਚ ਸਾਰੀ ਗੁਰਬਾਣੀ ਹੈ, ਦਸਮ ਗ੍ਰੰਥ ਵੀ ਹੈ, ਸਰਬਲੋਹ ਗ੍ਰੰਥ ਵੀ ਹੈ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਵੀ ਹੈ, ਅਤੇ ਇੱਕ ਜੋ ਗੁਟਕਾ ਹੈ ਸੁੰਦਰ ਗੁਟਕਾ, ਉਹਦਾ ਵੀ ਆਪਾਂ ਲਿੰਕ ਦੇਵਾਂਗੇ, ਅਤੇ ਉਸ ਦੇ ਵਿੱਚ ਟਕਸਾਲ ਮੁਤਾਬਕ ਹੈ ਜੋ ਉਹ ਗੁਰਬਾਣੀ ਲਿਖੀ ਹੋਈ ਹੈ ਜੀ। ਆਓ, ਅੱਜ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੈ ਦਾਸ। ਅੱਗੇ ਵਾਸਤੇ ਆਪ ਜੀ ਸੰਗਤ ਨੇ ਸਾਨੂੰ ਕਮੈਂਟਾਂ ਵਿੱਚ ਦੱਸਣਾ, ਜੋ ਵੀ ਗਲਤੀ ਹੁੰਦੀ ਹੈ ਦਾਸ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।